ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪ੍ਰਦੀਪ ਸਿੰਘ ਸੇਵਕ ਜਸੇਦਾਰ ਗੁਰਮਤ ਪ੍ਰਚਾਰ ਲਹਿਰ ਗਤਗਾ ਜਸੇਦਾਰੀਵਾਲ ਇਹ ਵੀਰ ਜੀ ਵੀਰਵਾਲ ਦੇਵ ਸਹਿਯੋਗੀ ਸੈਂਟਰ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਪਿਛਲੇ 3 ਸਾਲਾਂ ਤੋਂ ਸਾਡੇ ਧਾਰੀਵਾਲ ਦੀ ਟੀਮ ਦੂਸਰੀ ਵਾਰ ਸੇ ਪਰਫਾਰਮ ਕਰਕੇ ਆਈ ਆ ਇਹ ਧਾਰੀਵਾਲ ਗਰਦਾਸਪੁਰ ਤੋਂ ਫੋਕ ਐਂਡ ਸੈਂਟਰ ਵਾ ਉਹਨਾਂ ਵੱਲੋਂ ਸਾਨੂੰ ਬੁਲਾਇਆ ਗਿਆ ਸੀ ਆਪਾਂ ਉਹਨਾਂ ਦੇ ਨਾਲ ਟਾਈਪ ਕਰਕੇ ਦਿੱਲੀ ਗਤਕਾ ਖੇਡਣ ਵਾਸਤੇ ਪਰਫਾਰਮ ਕਰਨ ਵਾਸਤੇ ਗਏ ਸੀਗੇ ਭਾਜੀ ਕੀ ਉੱਥੇ ਪ੍ਰੋਗਰਾਮ ਔਰ ਕੀ ਕੁਝ ਹੋਇਆ ਉਹਦੀ ਡਿਟੇਲ ਦਿਓ ਥੋੜੀ ਉੱਥੇ ਵੀਰ ਜੀ ਛੋਟੇ ਸਹਿਜਾਂ ਦੀ ਨਿਸ਼ਾਨੀ ਸਹਾਦਤ ਨੂੰ ਮੱਦੇਨਜ਼ਰ ਰੱਖਦੇ ਆਇਆ ਸੀ ਦੀ ਮਤਲਬ ਜਿਸ ਤਰ੍ਹਾਂ ਹੀ ਗੁਰਪ੍ਰਮ ਮਨਾਉਂਦੇ ਆ ਉਹਨਾਂ ਨੇ ਉਹਦੇ ਨਾਮ ਦਿੱਤਾ ਵੀਰ ਬਲਦੇਵ ਵੱਖ-ਵੱਖ ਛੇਟਾਂ ਤੋਂ ਉਹਨਾਂ ਨੇ ਮਾਰਸ਼ਲ ਆਰਟ ਮੰਗਾਈ ਸੀਗੇ ਛੇ ਛੇਟਾਂ ਤੋਂ ਹੋਰ ਮਾਰਸ਼ਲ ਆਰਟ ਆਏਗੇ ਪੰਜਾਬ ਦੇ ਵੱਲੋਂ ਉਹਨਾਂ ਨੇ ਗਤਕਾ ਮਾਰਸ਼ਲ ਆਰਟ ਸਿੱਖ ਮਾਰਸ਼ਲ ਆਰਟ ਮੰਗਾਇਆ ਸੀਗਾ ਜਦੋਂ ਅਸੀਂ ਗੁਰਮਤ ਪ੍ਰਚਾਰ ਲਹਿਰ ਗ੍ਰਫਤਾਰੀ ਵੱਲ ਗਏ ਸੀ ਸਾਰੇ ਨੂੰ ਸਿਰਫ ਸਟੇਜ ਤੇ ਪਰਫਾਰਮ ਕਰਨ ਦਾ ਮੌਕਾ ਮਿਲਿਆ ਤੇ ਸਾਨੂੰ ਪੰਜਾਬ ਵੱਲੋਂ ਗੁਰਮਤ ਪ੍ਰਚਾਰ ਲਹਿਰ ਗਸਤਾਰੀ ਵੱਲੋਂ ਮੌਕਾ ਮਿਲਿਆ ਇਹ ਸਾਡੀ ਜਿੰਨੇ ਵੀ ਤੁਸੀਂ ਟੀਮ ਦੇ ਵਿੱਚ ਬੱਚੇ ਦੇਖ ਰਹੇ ਹੋ ਇਹ ਸਾਰੇ ਵਿੱਚੇ 7 ਸਾਲ ਤੋਂ ਲੈ ਕੇ 14 ਸਾਲ ਦੀ ਉਮਰ ਦੇ ਵਿੱਚ ਹਨ ਕਿਉਂਕਿ ਛੋਟੇ ਸਾਜ ਦੀ ਉਮਰ ਬਹੁਤ ਛੋਟੀ ਸੀਗੀ ਛੋਟੀ ਸੀਗੀ ਇਸ ਇਸ ਕਰਕੇ ਉਹਨਾਂ ਨੇ ਜਿਹੜਾ ਵੀਰ ਬਲਦੇਵਸ ਬਣਾਇਆ ਵਾ ਉਹਦੇ ਵਿੱਚ ਜਿੰਨੇ ਬੱਚੇ ਵੰਗਾਏ ਸੀਗੇ ਸਾਰੇ 14 ਸਾਲ ਤੋਂ ਵਿੱਚ ਵਿੱਚ ਸਾਰੇ ਬੱਚਿਆਂ ਨੇ ਪਰਫਾਰਮ ਕੀਤਾ ਉਸ ਤੋਂ ਵੱਡਾ ਕੋਈ ਬੱਚਾ ਪਰਫਾਰਮ ਨਹੀਂ ਸੀ ਕਰ ਸਕਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਉਂ ਥੇ ਆਏ ਸੀਗੇ ਉਹਨਾਂ ਸਾਹਮਣੇ ਹੀ ਸਾਰਾ ਪਰਫਾਰਮ ਹੋਇਆ ਤੇ ਉਥੇ ਕੇਂਦਰੀ ਮੰਤਰੀ ਜਿੰਨੇ ਵੀ ਸੀਗੇ ਤਕਰੀਬਨ 20 ਤੋਂ 25 ਕੇਂਦਰੀ ਮੰਤਰੀ ਵੀ ਉਥੇ ਆਏ ਸੀਗੇ ਇੱਕ ਚੇਅਰਪਰਸਨ ਆਇਆ ਮੈਡਮ ਆਏ ਸੀਗੇ ਜਿਨ੍ਹਾਂ ਨੇ ਸਾਡੀ ਅਸਲ ਦੇ ਨਾਲ ਵੀ ਸਾਡੇ ਨਾਲ ਰਹੇ ਤੇ ਸਾਰੇ ਬੱਚਿਆਂ ਨੂੰ ਇਹਨਾਂ ਨੇ ਆਪਣੇ ਗਰਮ ਟਰੈਕਸੂਟ ਦੇ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਉਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅਕਰਸ਼ਪ੍ਰੀ ਸਿੰਘ ਹੈ ਆਪਾਂ ਗੁਰਮਤ ਪ੍ਰਚਾਰ ਲਹਿਰ ਗਤਕਾ ਜਥਾ ਧਾਰੀਵਾਲ ਜੋ ਕਿ ਸਾਰੇ ਵੀਰਪਾਲ ਦਿਵਸ ਤੇ ਵਿੱਚ ਗਤਕਾ ਖੇਡ ਕੇ ਆਏ ਹਾਂ ਸਾਡੇ ਬਹੁਤ ਵਧੀਆ ਜੋ ਕਿ ਹਨ ਉਥੇ ਮਹਿਸੂਸ ਹੋਇਆ ਕਿ ਆਪਾਂ ਵੀਰਬਾਲ ਦੇ ਵਾਸਤੇ ਦਿੱਲੀ ਗੱਤਕਾ ਖੇਡ ਕੇ ਆਏ ਹਾਂ ਉਹ ਤੋਂ ਸੁਬਿਆ ਸੇ ਜੇ ਉਹ ਬੱਚੇ ਆਏ ਹੋਏ ਸੀਗੇ ਉਥੇ ਵੀਰਬਾਲ ਦੇ ਵਾਸਤੇ ਜੀ ਇਹ ਦੇਖ ਕੇ ਬਹੁਤ ਵਧੀਆ ਮਹਿਸੂਸ ਕਰ ਰਹੇ ਸੀਗੇ ਕਿ ਸਾਡਾ ਜਥਾ ਜਿਹੜਾ ਕਿ ਬਹੁਤ ਉੱਚੇ ਸਟੇਜ ਤੇ ਜੋ ਕਿ ਅੱਜ ਖੇਡ ਰੇ ਖੇਡ ਰਿਹਾ ਹੈ